ਜਿਹੜੀ ਸਰਕਾਰ ਇੱਥੇ 22 ਵਿੱਚ ਲੋਕਾਂ ਨੂੰ ਵਾਅਦੇ ਕਰਕੇ, ਝੂਠੇ ਵਾਅਦੇ ਕਰਕੇ ਆਈ ਆ। ਕੇਜਰੀਵਾਲ 54,000 ਕਰੋੜ ਦੀ ਗੱਲ ਕਰਦਾ ਸੀ, ਹਰ ਸਾਲ ਮੈਂ ਲੈ ਕੇ ਆਵਾਂਗਾ। ਇਹੋ ਗੱਲ ਭਗਵੰਤ ਮਾਨ ਕਰਦਾ ਸੀ, ਇਹੋ ਗੱਲ ਚੁਟਕੀ ਵਾਲੀ ਮੈਡਮ ਕਰਦੀ ਸੀ। ਇਹਨਾਂ ਨੇ ਲੋਕਾਂ ਦਾ ਬੇਵਕੂਫ ਬਣਾਇਆ। ਅੱਜ ਸਾਰਾ ਪੰਜਾਬ ਸਮਝ ਚੁੱਕਿਆ ਇਹਨਾਂ ਨੂੰ। ਸਰਕਾਰ ਹੋਣ ਦੇ ਬਾਵਜੂਦ ਪਿੰਡਾਂ 'ਚ ਵੜਨਾ ਮੁਸ਼ਕਲ ਹੈਗਾ ਵਾ। ਉਹਦੀ ਵਜ੍ਹਾ ਕੀ ਆ ਕਿ ਲੋਕਾਂ ਨਾਲ ਝੂਠੇ ਵਾਅਦੇ ਕੀਤੇ ਆ, ਸਿਰਫ ਪ੍ਰਚਾਰ ਦਾ ਕੰਮ ਕੀਤਾ ਵਾ, ਸੋਸ਼ਲ ਮੀਡੀਆ ਦਾ ਕੰਮ ਕੀਤਾ, ਪ੍ਰਿੰਟ ਮੀਡੀਆ ਦਾ ਕੰਮ ਕੀਤਾ। ਇਸ ਤੋਂ ਇਲਾਵਾ ਲੋਕਾਂ ਵਾਸਤੇ, ਸਮਾਜ ਵਾਸਤੇ, ਪੰਜਾਬ ਵਾਸਤੇ ਕੋਈ ਕੰਮ ਨਹੀਂ ਕੀਤਾ ਇਸ ਸਰਕਾਰ ਨੇ। ਮੇਰੇ ਵੀਰ ਜੀ, ਇੱਕੋ ਹੀ ਆਪਸ਼ਨ ਹੈ ਲੋਕਾਂ ਕੋਲ। ਲੋਕਾਂ ਨੇ aam aadmi party ਨੂੰ ਵੇਖ ਲਿਆ, ਕਾਂਗਰਸ ਨੂੰ ਵੇਖ ਲਿਆ, ਅਕਾਲੀ ਦਲ ਨੂੰ ਵੇਖ ਲਿਆ, ਇੱਕੋ ਹੀ ਆਪਸ਼ਨ ਹੈ ਭਾਜਪਾ। ਜਿਹੜਾ ਸਾਡਾ ਮੁੱਢ ਆ ਉਹ ਆ ਨਰਿੰਦਰ ਮੋਦੀ। ਨਰਿੰਦਰ ਮੋਦੀ ਜਿਹੜਾ ਦੇਸ਼ ਵਾਸਤੇ, ਸਮਾਜ ਵਾਸਤੇ ਪਿਛਲੇ 50 ਸਾਲ ਤੋਂ ਕੰਮ ਕਰਦਾ ਪਿਆ ਵਾ। ਮੈਨੂੰ ਗੁਜਰਾਤ ਜਾਣ ਦਾ ਮੌਕਾ ਮਿਲਿਆ ਪਿਛਲੇ ਮਹੀਨੇ, ਮੈਂ 10 ਦਿਨ ਲਾ ਕੇ ਆਇਆ ਸੂਰਤ ਸ਼ਹਿਰ 'ਚ। ਭਾਜੀ, ਕਾਰੋਬਾਰ, ਵਪਾਰ, ਲੋਕੀ ਮਸਤ ਨੇ, ਇੰਨਾ ਕੰਮ ਹੈ ਲੋਕਾਂ ਕੋਲ। ਅੱਜ Amritsar ਜਿਹੜਾ ਵੀ ਸਾਡਾ ਕਾਰੋਬਾਰ ਦਾ, ਸਾਡਾ ਛੇਹਰਟਾ ਜਿਹੜਾ ਇੰਡਸਟਰੀਅਲ ਏਰੀਆ ਸੀ, ਇਹ ਸਭ ਸਰਕਾਰਾਂ, ਸਾਰੇ MLA, MP ਖਾ ਗਏ, ਇਹਨਾਂ ਦੇ ਆਪਣੇ ਢਿੱਡ ਨਹੀਂ ਭਰੇ। ਅੰਮ੍ਰਿਤਸਰੀਏ ਅੱਜ ਤੱਕ ਜੇ ਗੰਦਗੀ 'ਚ ਰਹਿੰਦੇ ਪਏ ਆ। ਸਿਫਤੀ ਦਾ ਘਰ Amritsar, ਨਾ ਇੱਥੇ ਸੀਵਰੇਜ ਸਮੱਸਿਆ ਠੀਕ ਹੁੰਦੀ ਆ, ਨਾ ਇੱਥੇ ਗੰਦਾ ਪਾਣੀ ਖਤਮ ਹੁੰਦਾ ਵਾ, ਨਾ ਇੱਥੋਂ ਕੂੜਾ ਕਰਕਟ ਚੁੱਕਿਆ ਜਾਂਦਾ ਵਾ, ਨਾ ਇੱਥੇ ਵਿਕਾਸ ਹੁੰਦਾ ਵਾ। ਬਾਰਡਰ ਏਰੀਆ ਵਾ, ਜੇ ਤਰਨਜੀਤ ਸਿੰਘ ਸੰਧੂ ਆਏਗਾ ਤੇ ਬਾਰਡਰ ਵੀ ਖੁੱਲਣਗੇ ਤੇ ਪੈਸਾ ਵੀ ਆਏਗਾ ਤੇ ਕਾਰੋਬਾਰ ਵੀ ਆਏਗਾ ਤੇ Amritsar ਵਿਕਾਸ ਦੀ ਉਚਾਈਆਂ ਨੂੰ ਛੂਏਗਾ। ਪਾਰਟੀ ਦੀ ਆਈਡੀਓਲੋਜੀ ਦੇਖਣੀ ਚਾਹੀਦੀ ਆ, ਪਾਰਟੀ ਦਾ ਚਿਹਰਾ, ਜਿਹੜਾ ਪਾਰਟੀ ਦਾ ਮੇਨ ਹੈੱਡ ਆ, ਜਿਹੜੀ ਆਈਡੀਓਲੋਜੀ ਆ, ਜਦੋਂ ਉਹ ਕੰਮ ਕਰਦੀ ਆ ਫਿਰ ਹੀ ਪਾਰਟੀ ਅਗਾਂਹ ਚੱਲਦੀ ਆ। ਸਭ ਤੋਂ ਵੱਡੀ, ਸਭ ਤੋਂ ਪੁਰਾਣੀ ਪਾਰਟੀ ਕਾਂਗਰਸ, ਉਹ ਆਪਣੇ ਹੀ ਗਲਤੀਆਂ ਕਰਕੇ, ਆਪਣੇ ਹੀ ਭ੍ਰਸ਼ਟਾਚਾਰ ਕਰਕੇ ਉਹ ਡੁੱਬ ਗਈ। ਤੇ ਜਿਹੜੀ ਭਾਰਤੀ ਜਨਤਾ ਪਾਰਟੀ ਆ, ਉਹ ਦੋ ਆਪਣੇ ਐਮਪੀਆਂ ਤੋਂ ਅੱਜ ਦੁਨੀਆ ਦੀ, ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਬਣੀ ਹੋਈ ਹੈ।
ਜਿਸ ਤਰ੍ਹਾਂ ਕਿ ਲੋਕ ਸਭਾ ਚੋਣਾਂ ਦਾ ਅਖਾੜਾ ਭਖ ਚੁੱਕਿਆ ਹੈ ਔਰ ਅਖਾੜਾ ਭਖਣ ਦੇ ਨਾਲ ਹੀ ਜਿਸ ਤਰ੍ਹਾਂ ਕਿ ਅਲੱਗ-ਅਲੱਗ ਨੇਤਾਵਾਂ ਵੱਲੋਂ ਜਿਸ ਤਰ੍ਹਾਂ ਕਿ ਆਪਣੇ ਇਲਾਕੇ ਦੇ ਵਿੱਚ ਵੱਡੀਆਂ ਵੱਡੀਆਂ ਰੈਲੀਆਂ ਕੀਤੀਆਂ ਜਾ ਰਹੀਆਂ ਹਨ। ਅੱਜ ਸਾਡੇ ਨਾਲ ਜਿਸ ਤਰ੍ਹਾਂ ਕਿ Amritsar ਤੋਂ ਰਮਨ ਕੁਮਾਰ ਜੀ ਮੌਜੂਦ ਹਨ, ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਕਿ ਅੱਜ ਤੁਹਾਡੇ ਵੱਲੋਂ ਜਿਸ ਤਰ੍ਹਾਂ ਕਿ ਇੱਕ ਬੜੀ ਵੱਡੀ ਜਿਸ ਤਰ੍ਹਾਂ ਕਿ ਰੈਲੀ ਕੀਤੀ ਗਈ ਹੈ ਔਰ ਕਿੰਨਾ ਕੁ ਰਿਸਪੌਂਸ ਤੁਸੀਂ ਦੇਖ ਰਹੇ ਹੋ ਪਬਲਿਕ ਦਾ?
ਦੇਖੋ ਜੀ, ਰਿਸਪੌਂਸ ਅਸੀਂ ਕੱਲ੍ਹ ਵੀ ਦੇਖਿਆ। ਕੱਲ੍ਹ ਅਸੀਂ ਛੇਹਰਟਾ ਬਾਜ਼ਾਰ ਕੱਢਿਆ। ਛੇਹਰਟੇ ਬਾਜ਼ਾਰ ਦੇ ਵਿੱਚ ਅਸੀਂ ਲੋਕਾਂ ਨੂੰ ਸਿਰਫ 100 ਬੰਦੇ ਨੂੰ ਸੂਚਨਾ ਦਿੱਤੀ ਤੇ ਲਗਭਗ 700 800 ਬੰਦਾ ਜਿਹੜਾ ਛੇਹਰਟੇ ਚੌਂਕ 'ਚ ਇਕੱਠਾ ਹੋ ਗਿਆ। ਇਹ ਸਾਰਾ ਬਾਜ਼ਾਰ ਜਾਮ ਹੋ ਗਿਆ। ਲੋਕਾਂ ਨੇ ਦੁਕਾਨਾਂ ਵਿੱਚੋਂ ਨਿਕਲ ਕੇ ਉਹਨਾਂ ਨੇ ਆਪਣਾ ਤਰਨਜੀਤ ਸੰਧੂ ਨੂੰ ਇਹਨਾਂ ਜੱਫੀਆਂ ਪਾ ਕੇ, ਉਹਨਾਂ ਨੂੰ ਸਰੋਪੇ ਪਾ ਕੇ, ਹਾਰ ਪਾ ਕੇ ਬਹੁਤ ਪਿਆਰ ਦਿੱਤਾ। ਪਰਸੋਂ ਜਦੋਂ ਅਸੀਂ ਕਾਗਜ਼ ਭਰਨ ਗਏ ਉਹਨਾਂ ਦੇ, ਉਸ ਟਾਈਮ ਤੇ ਵੀ ਜਿਹੜਾ ਹਜੂਮ ਮੈਂ ਤਰਨਜੀਤ ਸਿੰਘ ਸੰਧੂ ਨਾਲ ਵੇਖਿਆ, ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਨਾਲ ਵੇਖਿਆ, ਉਹ ਕਿਸੇ ਕੈਂਡੀਡੇਟ ਨਾਲ ਵੀ ਨਹੀਂ ਹੈਗਾ ਸੀ। ਮੈਨੂੰ ਇਸ ਗੱਲ ਕਹਿਣ 'ਚ ਕੋਈ ਸ਼ਰਮ ਨਹੀਂ ਆ ਕਿ ਪਿਛਲੇ ਕੈਂਡੀਡੇਟਾਂ ਤੋਂ ਸਾਡੇ ਇਸ ਕੈਂਡੀਡੇਟ ਨੂੰ ਲੋਕ ਜ਼ਿਆਦਾ ਪਿਆਰ ਕਰਦੇ ਪਏ ਆ। ਉਹਦੀ ਵਜ੍ਹਾ ਇੱਕ ਤੇ ਇਹਨਾਂ ਦੇ ਦਾਦਾ ਜੀ ਤੇਜਾ ਸਿੰਘ ਸਮੁੰਦਰੀ, ਉਹਨਾਂ ਦਾ ਜਿਹੜਾ ਇਤਿਹਾਸ ਆ ਪੰਜਾਬ ਵਾਸਤੇ, SGPC ਵਾਸਤੇ ਜਿਹੜੀ ਉਹਨਾਂ ਦੀ ਦੇਣ ਹੈਗੀ ਆ, ਉਹ ਬੜੀ ਵੱਡੀ ਆ। ਇਹਨਾਂ ਦੇ ਮਾਤਾ ਪਿਤਾ ਜਿਹੜੇ ਆਪਣਾ ਇੱਥੇ ਯੂਨੀਵਰਸਿਟੀ 'ਚ ਖਾਲਸਾ ਵਾਲੇ ਪੜ੍ਹਾਉਂਦੇ ਰਹੇ ਆ, ਬੜੇ ਲੋਕ ਉਹਨਾਂ ਕੋਲ ਪੜ੍ਹੇ ਹੋਏ ਆ, ਬੜੇ ਲੋਕਾਂ ਨੂੰ ਉਹਨਾਂ ਨੌਕਰੀਆਂ ਲਵਾਈਆਂ। ਮਤਲਬ ਕਿ ਇਹਨਾਂ ਲੋਕੀ ਇਹਨਾਂ ਨੂੰ ਖਾਨਦਾਨ ਨੂੰ ਪਿਆਰ ਕਰਦੇ ਆ। ਔਰ ਜਿਹੜੇ ਤਰਨਜੀਤ ਸਿੰਘ ਸੰਧੂ ਆ, ਇਹਨਾਂ ਦਾ ਲੋਕਾਂ ਦੇ ਖਿਲਾਫ ਬੋਲਣਾ, ਰਾਜਨੀਤੀ ਕਰਨਾ ਇਹਨਾਂ ਨੂੰ ਆਉਂਦਾ। ਇਹਨਾਂ ਨੂੰ ਸਿਰਫ ਇਹ ਚੀਜ਼ ਆਉਂਦੀ ਆ ਕਿ ਮੈਂ Amritsar ਵਿੱਚ ਕੰਮ ਕਰਨ ਵਾਸਤੇ ਆਇਆ ਵਾਂ, ਮੈਂ Amritsar ਨੂੰ ਖੂਬਸੂਰਤ ਸ਼ਹਿਰ ਬਣਾਉਣਾ ਵਾਂ, ਮੈਂ Amritsar ਦੇ ਵਾਸਤੇ ਵਪਾਰ ਲੈ ਕੇ ਆਉਣਾ ਵਾਂ, ਮੈਂ Amritsar ਚੋਂ ਨਸ਼ਾ ਖਤਮ ਕਰਨਾ ਵਾਂ।
ਪਰ ਵਿਰੋਧੀਆਂ ਵੱਲੋਂ ਜਿਸ ਤਰ੍ਹਾਂ ਆਪਾਂ ਗੱਲਬਾਤ ਕਰਦੇ ਹਾਂ ਕਿ ਉਹਨਾਂ ਵੱਲੋਂ ਤਾਂ ਇਹੀ ਕਿਹਾ ਜਾਂਦਾ ਕਿ ਪੈਰਾਸ਼ੂਟ ਤੋਂ ਹੀ ਜਿਹੜਾ ਪੇਸ਼ ਕੀਤਾ ਗਿਆ ਹੈ।
ਵਿਰੋਧੀ ਜੀ ਕੀ ਕਹਿ ਸਕਦੇ? ਵਿਰੋਧੀ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਜਿਹੜਾ ਕਿ ਸਾਡੇ ਦੇਸ਼ ਵਾਸਤੇ, ਪੂਰੇ ਪੂਰੇ ਵਰਲਡ ਵਾਸਤੇ ਇੱਕ ਦੇਵਤਾ ਰੂਪੀ ਬੰਦਾ, ਵਿਰੋਧੀ ਤਾਂ ਉਹਨੂੰ ਵੀ ਗੱਲਾਂ ਕਰਦੇ ਆ। ਅੱਜ ਜਿੰਨੇ ਹੀ ਬੰਦੇ ਸਾਡੇ 3, 4, 5 ਬੰਦੇ ਜਿਹੜੇ ਸਾਡੇ Amritsar ਚੋਂ ਕੈਂਡੀਡੇਟ ਖੜੇ ਹੋਏ ਆ, ਕੀ ਉਹ ਤਰਨਜੀਤ ਸਿੰਘ ਸੰਧੂ ਜ਼ਿਆਦਾ ਜਿੰਨਾ ਪੜ੍ਹੇ ਹੋਏ ਆ? ਕੀ ਤਰਨਜੀਤ ਸਿੰਘ ਸੰਧੂ ਜੋ ਪੈਕੇਜ Amritsar ਵਾਸਤੇ ਲਿਆ ਸਕਦਾ, ਕੀ ਉਹ ਲਿਆ ਸਕਦੇ ਨੇ? ਜਦੋਂ ਉੱਪਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ, ਮੋਦੀ ਦੀ ਸਰਕਾਰ ਬਣੇਗੀ ਤੇ ਤਰਨਜੀਤ ਸਿੰਘ ਸੰਧੂ Amritsar ਜਿੱਤ ਕੇ ਜਾਏਗਾ, ਤੇ ਮੋਦੀ ਜੀ ਦੀ ਤਰਨ ਸਿੰਘ ਸੰਧੂ ਨਾਲ ਇੱਕ ਗੱਲ ਹੈਗੀ ਆ, ਉਹ ਜਿੰਨਾ ਪੈਸਾ ਲੈ ਕੇ ਆਉਣਗੇ Amritsar ਵਾਸਤੇ, ਉਹ ਸਾਰਾ ਪੈਸਾ Amritsar ਦੇ ਵਿਕਾਸ ਤੇ ਲੱਗੇਗਾ। ਮੋਦੀ ਜੀ ਨੇ ਤਰਨਜੀਤ ਸੰਧੂ ਨੂੰ ਕੀ ਕਿਹਾ ਵਾ? ਉਹਨਾਂ ਨੇ ਕਿਹਾ ਵਾ ਕਿ ਜਿਵੇਂ ਕਾਸ਼ੀ ਜਿਹੜਾ ਵਾ ਹਿੰਦੂਆਂ ਦਾ ਸਭ ਤੋਂ ਵੱਡਾ ਧਾਰਮਿਕ ਸਥਾਨ ਆ, ਉਵੇਂ ਹੀ ਸਿੱਖਾਂ ਦਾ ਸਭ ਤੋਂ ਵੱਡਾ ਧਾਰਮਿਕ ਸਥਾਨ ਹਰਿਮੰਦਰ ਸਾਹਿਬ ਆ। ਕਹਿੰਦੇ ਜਿੰਨਾ ਪੈਕੇਜ ਮੈਂ ਦੇਵਾਂ ਕਾਸ਼ੀ ਵਿਸ਼ਵਨਾਥ ਨੂੰ ਦੇਵਾਂਗਾ, ਉਹ ਤੋਂ ਵੱਡਾ ਪੈਕੇਜ ਮੈਂ ਸ਼੍ਰੀ Amritsar ਸਾਹਿਬ ਨੂੰ ਦਊਂਗਾ। ਤੇ ਇਹ ਸਾਡੇ Amritsar ਵਾਸਤੇ ਬੜੀ ਵੱਡੀ ਗੱਲ ਆ, Amritsar ਦੇ ਵਿਕਾਸ ਵਾਸਤੇ ਬੜੀ ਵੱਡੀ ਗੱਲ ਆ। ਅੰਮ੍ਰਿਤਸਰੀਏ ਅੱਜ ਤੱਕ ਜੇ ਗੰਦਗੀ 'ਚ ਰਹਿੰਦੇ ਪਏ ਆ, ਸਿਫਤੀ ਦਾ ਘਰ Amritsar, ਨਾ ਇੱਥੇ ਸੀਵਰੇਜ ਸਮੱਸਿਆ ਠੀਕ ਹੁੰਦੀ ਆ, ਨਾ ਇੱਥੇ ਗੰਦਾ ਪਾਣੀ ਖਤਮ ਹੁੰਦਾ ਵਾ, ਨਾ ਇੱਥੋਂ ਕੂੜਾ ਕਰਕਟ ਚੁੱਕਿਆ ਜਾਂਦਾ ਵਾ, ਨਾ ਇੱਥੇ ਵਿਕਾਸ ਹੁੰਦਾ ਵਾ। ਬਾਰਡਰ ਏਰੀਆ ਵਾ, ਜੇ ਤਰਨਜੀਤ ਸਿੰਘ ਸੰਧੂ ਆਏਗਾ ਤੇ ਬਾਰਡਰ ਵੀ ਖੁੱਲਣਗੇ ਤੇ ਪੈਸਾ ਵੀ ਆਏਗਾ ਤੇ ਕਾਰੋਬਾਰ ਵੀ ਆਏਗਾ ਤੇ Amritsar ਵਿਕਾਸ ਦੀ ਉਚਾਈਆਂ ਨੂੰ ਛੂਹੇਗਾ।
ਪਰ ਜਿਸ ਤਰ੍ਹਾਂ ਕਿ ਬੀਤੇ ਦਿਨ ਤੁਹਾਨੂੰ ਪਤਾ ਹੋਏਗਾ ਕਿ ਜਿਸ ਤਰ੍ਹਾਂ ਕਿ ਇੱਕ ਡੈਂਪ ਨੂੰ, ਕੂੜੇ ਦੇ ਡੈਂਪ ਨੂੰ ਅੱਗ ਲੱਗ ਜਾਂਦੀ ਹੈ, ਕਿਹਦੀ ਨਲਾਇਕੀ ਸਮਝਦੇ ਹੋ ਤੁਸੀਂ?
ਇਹ ਨਲਾਇਕੀ ਸਰਕਾਰ ਦੀ ਨਲਾਇਕੀ ਹੈ ਜੀ। ਜਿਹੜੀ ਸਰਕਾਰ ਇੱਥੇ 22 ਵਿੱਚ ਲੋਕਾਂ ਨੂੰ ਵਾਅਦੇ ਕਰਕੇ, ਝੂਠੇ ਵਾਅਦੇ ਕਰਕੇ ਆਈ ਆ। ਕੇਜਰੀਵਾਲ 54,000 ਕਰੋੜ ਦੀ ਗੱਲ ਕਰਦਾ ਸੀ, ਹਰ ਸਾਲ ਮੈਂ ਲੈ ਕੇ ਆਵਾਂਗਾ। ਇਹੋ ਗੱਲ ਭਗਵੰਤ ਮਾਨ ਕਰਦਾ ਸੀ, ਇਹੋ ਗੱਲ ਚੁਟਕੀ ਵਾਲੀ ਮੈਡਮ ਕਰਦੀ ਸੀ। ਇਹਨਾਂ ਨੇ ਲੋਕਾਂ ਦਾ ਬੇਵਕੂਫ ਬਣਾਇਆ। ਅੱਜ ਸਾਰਾ ਪੰਜਾਬ ਸਮਝ ਚੁੱਕਿਆ ਇਹਨਾਂ ਨੂੰ। ਸਰਕਾਰ ਹੋਣ ਦੇ ਬਾਵਜੂਦ ਪਿੰਡਾਂ 'ਚ ਵੜਨਾ ਮੁਸ਼ਕਲ ਹੈਗਾ ਵਾ। ਉਹਦੀ ਵਜ੍ਹਾ ਕੀ ਆ ਕਿ ਲੋਕਾਂ ਨਾਲ ਝੂਠੇ ਵਾਅਦੇ ਕੀਤੇ ਆ, ਸਿਰਫ ਪ੍ਰਚਾਰ ਦਾ ਕੰਮ ਕੀਤਾ ਵਾ, ਸੋਸ਼ਲ ਮੀਡੀਆ ਦਾ ਕੰਮ ਕੀਤਾ, ਪ੍ਰਿੰਟ ਮੀਡੀਆ ਦਾ ਕੰਮ ਕੀਤਾ। ਇਸ ਤੋਂ ਇਲਾਵਾ ਲੋਕਾਂ ਵਾਸਤੇ, ਸਮਾਜ ਵਾਸਤੇ, ਪੰਜਾਬ ਵਾਸਤੇ ਕੋਈ ਕੰਮ ਨਹੀਂ ਕੀਤਾ ਇਸ ਸਰਕਾਰ ਨੇ। ਸਾਰਾ ਕਸੂਰ ਹੀ ਇਹਨਾਂ ਦਾ ਵਾ।
ਪਰ ਜੇ ਆਪਾਂ ਸਰਕਾਰਾਂ ਦੀ ਗੱਲ ਤੁਸੀਂ ਕਹਿ ਰਹੇ ਹੋ ਜੀ, ਉਮੀਦਵਾਰਾਂ ਦੇ ਨਾਲ ਗੱਲਬਾਤ ਕਰਦੇ ਹਾਂ ਜਿਹੜੇ ਪਹਿਲਾਂ ਵੀ ਸੰਸਦ ਦੇ ਵਿੱਚ ਰਹਿ ਚੁੱਕੇ ਹਨ, ਉਹਨਾਂ ਵੱਲੋਂ ਆਖਿਆ ਗਿਆ ਕਿ ਬੜੇ ਕੰਮ ਕਰਵਾਏ ਗਏ ਹਨ।
ਦੇਖੋ ਜੀ, ਜੇ ਕੰਮ ਕਰਾਏ ਗਏ ਹੁੰਦੇ ਤੇ ਅੱਜ ਸਾਡੇ ਸਭ ਤੋਂ ਵੱਡੀ ਸਾਡੇ ਵੈਸਟ ਦੀ Amritsar ਸਮੱਸਿਆ ਵਾ ਸੀਵਰ ਪ੍ਰਣਾਲੀ ਦੀ। ਤੁਹਾਨੂੰ ਪਤਾ ਹੈਗਾ, ਤੁਸੀਂ ਆਪ ਵੀ ਕਈ ਜਿਹੜੇ ਆ ਇਹ ਚੀਜ਼ ਤੁਸੀਂ ਨੋਟ ਕੀਤੀ ਹੋਏਗੀ। ਅਸੀਂ ਧਰਨੇ ਲਾਏ, ਅਸੀਂ ਕਾਰਪੋਰੇਸ਼ਨ ਘੇਰੀ, ਅਸੀਂ ਰੋਡ ਜਾਮ ਕੀਤੇ, ਅਸੀਂ MLA ਨੂੰ ਘੇਰਿਆ, MP ਦੇ ਤਰਲੇ ਮਾਰੇ। MP ਹੁਣ ਐਂਡ ਤੇ ਆ ਕੇ ਸਾਡੇ ਨਾਲ ਧਰਨੇ 'ਤੇ ਬਹਿ ਗਿਆ ਦਿਖਾਵਾ ਕਰਨ ਵਾਸਤੇ। ਜੇ MP ਨੇ, MLA ਨੇ ਧਰਨੇ ਤੇ ਬਹਿਣਾ, ਫਿਰ ਇਹ ਲੋਕ ਸਭਾ 'ਚ, ਵਿਧਾਨ ਸਭਾ 'ਚ ਕਰਦੇ ਕੀ ਆ? ਜੇ ਆਮ ਲੋਕੀ ਇੱਥੇ ਧਰਨੇ 'ਤੇ ਬੈਠੇ ਪਏ ਆ, ਤੁਹਾਡੀ ਜਾਨ ਨੂੰ ਰੋਂਦੇ ਪਏ ਆ ਕਿ ਅਸੀਂ ਤੰਗ ਆ। ਇਹ ਸਾਰਾ ਛੇਹਰਟਾ, ਸਾਰਾ ਵੈਸਟ ਬਿਮਾਰ ਪਿਆ। ਇੱਕ ਇੱਕ ਬੰਦੇ ਨੂੰ, ਜਨਾਨੀ ਨੂੰ, ਬਜ਼ੁਰਗ ਨੂੰ ਪੁੱਛ ਲਓ, ਉਹਨਾਂ ਨੂੰ ਚਿਕਨਗੁਨੀਆ ਆ, ਹੱਡ ਪੈਰ ਪੀੜ ਹੁੰਦੇ ਆ। ਅੱਜ ਸਾਲ ਹੋ ਗਿਆ ਇਸ ਗੱਲ ਨੂੰ, ਅੱਜ ਵੀ ਹੱਥ ਪੈਰ ਪੀੜ ਹੁੰਦੇ ਆ। ਉਹ ਗਾਲਾਂ ਕੱਢਦੇ ਸਰਕਾਰ ਨੂੰ, ਆਪਣੇ ਹੱਥੋਂ ਦੰਦੀਆਂ ਵੱਢਦੇ ਆ। ਜਿਸ ਹੱਥਾਂ ਨਾਲ ਵੋਟਾਂ ਪਾਈਆਂ ਨਾ, ਉਹ ਲੋਕੀ ਰੋਂਦੇ ਇਹਨਾਂ ਨੂੰ।
ਤੁਹਾਨੂੰ ਲੱਗਦਾ ਜੇ ਭਾਜਪਾ ਦੀ ਸਰਕਾਰ ਪੰਜਾਬ ਦੇ ਵਿੱਚ ਆ ਜਾਂਦੀ ਜਾਂ Amritsar ਦੇ ਵਿੱਚ ਆ ਜਾਂਦੀ ਹੈ ਤੇ ਇੱਥੇ ਜੋ ਵੀ ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ ਉਹਦਾ ਹੱਲ ਕੀਤਾ ਜਾਏਗਾ?
ਮੇਰੇ ਵੀਰ ਜੀ, ਇੱਕੋ ਹੀ ਆਪਸ਼ਨ ਹੈ ਲੋਕਾਂ ਕੋਲ। ਲੋਕਾਂ ਨੇ aam aadmi party ਨੂੰ ਵੇਖ ਲਿਆ, ਕਾਂਗਰਸ ਨੂੰ ਵੇਖ ਲਿਆ, ਅਕਾਲੀ ਦਲ ਨੂੰ ਵੇਖ ਲਿਆ, ਇੱਕੋ ਹੀ ਆਪਸ਼ਨ ਹੈ ਭਾਜਪਾ। ਭਾਜਪਾ, ਮੈਂ ਨਹੀਂ ਕਹਿੰਦਾ ਕਿ ਭਾਜਪਾ, ਸਾਰੀ ਭਾਜਪਾ ਜਿਹੜੀ ਆ ਉਹ ਸੋਨੇ ਦੀ ਆ, ਦੁੱਧ ਨਾਲ ਧੋਤੀ ਹੋਈ ਆ। ਰਾਜਨੀਤੀ ਵਿੱਚ ਕੁਝ ਗਲਤੀਆਂ ਸਾਰੀ ਪਾਰਟੀ ਹੁੰਦੀਆਂ ਵਾ, ਇਹ ਮੈਂ ਗੱਲ ਕਹਿ ਰਿਹਾ, ਸ਼ਾਇਦ ਮੈਂ ਇਹ ਗੱਲ ਗਲਤ ਹੋ ਜਾ, ਗਲਤੀਆਂ ਹੁੰਦੀਆਂ, ਪਰ ਜਿਹੜਾ ਸਾਡਾ ਮੁੱਢ ਆ ਉਹ ਆ ਨਰਿੰਦਰ ਮੋਦੀ। ਨਰਿੰਦਰ ਮੋਦੀ ਜਿਹੜਾ ਦੇਸ਼ ਵਾਸਤੇ, ਸਮਾਜ ਵਾਸਤੇ ਪਿਛਲੇ 50 ਸਾਲ ਤੋਂ ਕੰਮ ਕਰਦਾ ਪਿਆ ਵਾ। ਮੈਨੂੰ ਗੁਜਰਾਤ ਜਾਣ ਦਾ ਮੌਕਾ ਮਿਲਿਆ ਪਿਛਲੇ ਮਹੀਨੇ, ਮੈਂ 10 ਦਿਨ ਲਾ ਕੇ ਆਇਆ ਸੂਰਤ ਸ਼ਹਿਰ 'ਚ। ਭਾਜੀ, ਕਾਰੋਬਾਰ, ਵਪਾਰ, ਲੋਕੀ ਮਸਤ ਨੇ, ਇੰਨਾ ਕੰਮ ਹੈ ਲੋਕਾਂ ਕੋਲ। ਅੱਜ Amritsar ਜਿਹੜਾ ਵੀ ਸਾਡਾ ਕਾਰੋਬਾਰ ਦਾ, ਸਾਡਾ ਛੇਹਰਟਾ ਜਿਹੜਾ ਇੰਡਸਟਰੀਅਲ ਏਰੀਆ ਸੀ, ਇਹ ਸਭ ਸਰਕਾਰਾਂ, ਸਾਰੇ MLA, MP ਖਾ ਗਏ, ਇਹਨਾਂ ਦੇ ਆਪਣੇ ਢਿੱਡ ਨਹੀਂ ਭਰੇ। ਇਹ ਜਿਹੜੇ ਅੱਜ ਕੱਲ੍ਹ ਕਾਉਂਸਲਰ ਹੀ ਅੱਜ MP ਨੇ, ਇਹ ਕਿੱਥੋਂ ਤੁਰੇ ਨੇ, ਕਿੱਥੋਂ ਪੈਸਾ ਆਇਆ ਵਾ, ਕਿਹੜਾ ਕਿਹੜਾ ਇਹੋ ਜਿਹਾ ਪੈਸੇ ਦਾ ਪੇੜ ਲੱਗ ਗਿਆ ਵਾ, ਕਿਹੜੀ ਇਹੋ ਜਿਹੀ ਮਸ਼ੀਨ ਆ ਜਿਹੜੀ ਰਾਤੋਂ ਰਾਤ ਨੋਟ ਛਾਪਦੀ ਆ? ਜੇ ਕਾਂਗਰਸ ਦੀ ਗੱਲ ਕਰਦੇ ਆ, ਕਾਂਗਰਸ ਦੀ ਤਿੰਨ ਪੀੜ੍ਹੀਆਂ ਹੋ ਗਈਆਂ ਵਾ। ਮੈਂ ਕੰਮ ਕਰਦਾ ਜੀ ਮੰਜੇ ਕੁਰਸੀਆਂ ਦਾ, ਮੈਂ ਮੰਜੇ ਕੁਰਸੀਆਂ ਵੇਚਦਾ ਵਾਂ, ਹੈ ਉੱਥੋਂ ਕਮਾਈ ਕਰਕੇ ਆਪਣੇ ਪਰਿਵਾਰ ਨੂੰ ਪਾਲਦਾ ਵਾਂ, ਉੱਥੋਂ ਆਪਣਾ ਘਰ ਚਲਾਉਂਦਾ ਵਾਂ। ਪੁੱਛੋ ਰਾਹੁਲ ਗਾਂਧੀ ਨੂੰ, ਪੁੱਛੋ ਸੋਨੀਆ ਗਾਂਧੀ ਨੂੰ, ਪੁੱਛੋ ਇਹਨਾਂ ਨੂੰ ਪ੍ਰਿਯੰਕਾ ਗਾਂਧੀ ਨੂੰ, ਇਹਨਾਂ ਦੇ ਪੈਸੇ ਕਿੱਥੋਂ ਆਉਂਦੇ? ਇਹਨਾਂ ਕੋਲ ਹਜ਼ਾਰਾਂ ਕਰੋੜ ਕਿੱਥੋਂ ਆਉਂਦੇ ਆ? ਇਹ ਲੋਕਾਂ ਦੇ ਪੈਸੇ, ਲੋਕਾਂ ਦਾ ਖੂਨ ਚੂਸਦੇ ਆ ਇਹ ਲੋਕ।
ਜਿਸ ਤਰ੍ਹਾਂ ਦੇਖਿਆ ਜਾਂਦਾ, ਪ੍ਰਚਾਰ ਵੀ ਕੀਤਾ ਜਾਂਦਾ ਹੈ ਕਿ ਪਾਰਟੀ ਦਾ ਚਿਹਰਾ ਦੇਖਣਾ ਚਾਹੀਦਾ ਕਿਸੇ ਦਾ, ਉਮੀਦਵਾਰ ਦਾ, ਜਾਂ ਪਾਰਟੀ ਨੂੰ ਦੇਖਣਾ ਚਾਹੀਦਾ?
ਪਾਰਟੀ ਦੀ ਆਈਡੀਓਲੋਜੀ ਦੇਖਣੀ ਚਾਹੀਦੀ ਆ, ਪਾਰਟੀ ਦਾ ਚਿਹਰਾ। ਜਿਹੜਾ ਪਾਰਟੀ ਦਾ ਮੇਨ ਹੈੱਡ ਆ, ਜਿਹੜੀ ਆਈਡੀਓਲੋਜੀ ਆ, ਜਦੋਂ ਉਹ ਕੰਮ ਕਰਦੀ ਆ ਫਿਰ ਹੀ ਪਾਰਟੀ ਅਗਾਂਹ ਚੱਲਦੀ ਆ। ਸਭ ਤੋਂ ਵੱਡੀ, ਸਭ ਤੋਂ ਪੁਰਾਣੀ ਪਾਰਟੀ ਕਾਂਗਰਸ, ਉਹ ਆਪਣੇ ਹੀ ਗਲਤੀਆਂ ਕਰਕੇ, ਆਪਣੇ ਹੀ ਭ੍ਰਸ਼ਟਾਚਾਰ ਕਰਕੇ ਉਹ ਡੁੱਬ ਗਈ। ਤੇ ਜਿਹੜੀ ਭਾਰਤੀ ਜਨਤਾ ਪਾਰਟੀ ਆ, ਉਹ ਦੋ ਆਪਣੇ ਐਮਪੀਆਂ ਤੋਂ ਅੱਜ ਦੁਨੀਆ ਦੀ, ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਬਣੀ ਹੋਈ ਹੈ।
ਆਓ ਅਸੀਂ ਹੋਰ ਵੀ ਕਿਸੇ ਦੇ ਨਾਲ ਗੱਲਬਾਤ ਕਰਦੇ ਹਾਂ।
ਚਿਕਨਗੁਨੀਆ, ਕਿੰਨੀਆਂ ਇਹਨਾਂ ਨੂੰ ਮੁਸੀਬਤਾਂ ਸੀਵਰੇਜ ਦੀਆਂ, ਪਾਣੀ ਦੀਆਂ, ਕਾਨੂੰਨੀ ਵਿਵਸਥਾ ਦੀਆਂ, ਇਹ ਸਾਰੀਆਂ ਮਿਲ ਕੇ ਬਾਕੀ ਛੇਹਰਟਾ ਇੱਕ ਟਾਈਮ ਕਹਿੰਦੇ ਮੈਨਚੈਸਟਰ ਆਫ Amritsar ਸੀਗਾ। ਹੁਣ ਤੁਸੀਂ ਦੇਖ ਲਓ, ਹੁਣ ਟਾਈਮ ਆ ਗਿਆ ਕਿ Amritsar ਲਈ ਸਪੈਸ਼ਲ ਪੈਕੇਜ ਲਿਆਉਣਾ ਆ, ਛੇਹਰਟੇ ਨੂੰ ਵੀ ਵਾਪਸ ਪਹੁੰਚਾਉਣਾ ਆ। ਇੱਥੇ ਇਨਕਮਾਂ, ਇੱਥੇ ਇੰਪਲੋਇਮੈਂਟ, ਇੱਥੇ ਜਿਹੜੀ ਹੋਰ ਕਾਨੂੰਨੀ ਵਿਵਸਥਾ, ਡਰੱਗਸ ਦੀ ਪ੍ਰੋਬਲਮ ਤੇ ਖਾਸ ਤੌਰ ਤੇ ਜਿਸ ਤਰ੍ਹਾਂ ਇੰਦੌਰ ਵਾਪਸ ਸਵੱਛ ਸ਼ਹਿਰ ਬਣਿਆ ਆ, ਆਪਾਂ ਛੇਹਰਟੇ ਨੂੰ ਵੀ ਉੱਥੇ ਪਹੁੰਚਾਉਣਾ ਹੈ।